ਜ਼ਹਿਮਤ ਆ ਗਈ। ਜ਼ਹਿਮਤ ਕਿਹਦੇ ਰੂਪ ਚ ਆਉਂਦੀ ਆ? ਦਵਾਈ ਤੇ ਲੜਾਈ। ਜਿਹਦੇ ਬੈੱਡ ਦੇ ਲਾਗੇ ਦਵਾਈਆਂ ਦਾ ਟੋਕਰਾ ਪਿਆ, ਉਹਦੇ ਘਰ 'ਚ ਜ਼ਹਿਮਤ ਹੀ ਆ। ਇਹ ਤਾਂ ਪੁੱਛ ਕੇ ਦੇਖੋ, ਜਿਨ੍ਹਾਂ ਦੇ ਘਰਾਂ ਵਿੱਚ ਡਾਈਪਰ ਆ ਗਏ ਸਿਆਣਿਆਂ ਨੂੰ, ਜਵਾਨਾਂ ਨੂੰ ਡਾਈਪਰ ਲੱਗਣ ਲੱਗ ਪਏ, ਤੇ ਜ਼ਿੰਦਗੀ ਜਹੰਨਮ ਬਣ ਜਾਂਦੀ ਹੈ। ਕੀ ਬਣ ਜਾਂਦੀ ਆ? ਇਸ ਕਰਕੇ ਤੰਦਰੁਸਤੀ ਲੱਖਾਂ ਨਿਆਮਤਾਂ ਨਾਲ। ਇਸ ਕਰਕੇ ਜਿਹੜੇ ਘਰਾਂ ਦੇ ਜੀ ਤੰਦਰੁਸਤ ਆ, ਚਾਹੇ ਪੈਸਾ ਉਹਨਾਂ ਕੋਲ ਨਹੀਂ, ਉਹ ਰੱਬ ਅੱਗੇ ਦੁਆ ਕਰੋ, ਸ਼ੁਕਰ ਕਰੋ ਤੇ ਰੱਬਾ ਠੀਕ ਆ। ਜੇ ਨਹੀਂ ਸਬਰ ਆਉਂਦਾ ਤੇ ਜਿਨ੍ਹਾਂ ਦੇ ਘਰਾਂ ਵਿੱਚ ਜ਼ਹਿਮਤ ਆ, ਜਿਨ੍ਹਾਂ ਨੇ ਘਰਾਂ ਵਿੱਚ ਨਰਸਾਂ ਲਾਈਆਂ ਹੋਈਆਂ, ਉਹਨਾਂ ਦੇ ਘਰ 'ਚ ਜਾ ਕੇ ਪਤਾ ਕਰੋ ਕਿ ਜਦੋਂ ਇੱਕ ਬੰਦਾ ਮੰਜੇ ਤੇ ਲੰਮਾ ਪੈਂਦਾ ਤੇ ਛੇ ਜੀ ਕਿੱਦਾਂ ਖਰਾਬ ਹੁੰਦੇ ਆ। ਬੋਲ ਸਾਚੇ ਦਰਬਾਰ ਕੀ। ਇਸ ਕਰਕੇ ਤੰਦਰੁਸਤੀ ਕਰੋੜਾਂ ਨਿਆਮਤਾਂ ਤੋਂ ਵੀ ਵੱਧ ਕੇ ਆ।
ਵੀਰਵਾਰ ਤੰਦਰੁਸਤੀਆਂ ਦੇਣ ਵਾਲੇ।